पावन पवित्र नवरात्रे, एक एक नवरात्रे माँ के जो आपको शुभ आशीष, आपकी मन की मनोकामनाओं को पूर्ण करने वाले हैं। यही है पावन पवित्र नवरात्रे, यही नाम संख्या है इनकी, जो कि देवी माँ प्रत्येक जीव को प्रसन्न हो करके शुभ आशीष देती है और मन की मनोकामनाएं पूर्ण कर देती है। ਮਾਂ ਨੂੰ ਪ੍ਰਸੰਨ ਕਰਨ ਲਈ ਸਭ ਤੋਂ ਪਹਿਲਾਂ ਹੈ ਸਵੱਛ ਨਿਰਮਲ ਇਸ਼ਨਾਨ ਕਰਕੇ, ਸ਼ੁੱਧ ਵਸਤਰ ਪਹਿਨ ਕੇ, ਮਾਂ ਨੂੰ ਮਨਾਉਣ ਲਈ ਸ਼ੁੱਧ ਆਸਨ, ਜਿਸ ਵੀ ਮੰਤਰ ਦਾ ਜਾਪ ਕਰ ਸਕਦੇ ਹੋ, ਓਮ ਮੰਤਰ ਕਾ ਜਾਪ ਕਰੋ ਜਾਂ ਓਮ ਏਮ ਹਰੀਮ ਕਲੀਮ ਚਾਮੁੰਡਾਈ ਵਿੱਚੇ, ਇਸ ਮੰਤਰ ਦਾ ਜਾਪ ਕਰੋ, ਮਾਂ ਪ੍ਰਸੰਨ ਹੋ ਕਰਕੇ ਵਰਦਾਨ ਦੇ ਦਿੰਦੀ ਹੈ। ਇਹ ਮਨ ਦੀਆਂ ਸਭ ਮਨੋਕਾਮਨਾ ਪੂਰਨ ਕਰਦੀਆਂ। ਇਸ ਪ੍ਰਕਾਰ ਨੌ ਦੇਵੀਆਂ ਨੂੰ ਮਿਲਣ ਵਾਸਤੇ ਸਭ ਦੇਵ, ਦੇਵੀ ਦੇਵਤੇ ਨੀਚੇ ਆ ਜਾਂਦੇ ਹੈ ਔਰ ਸਭ ਆ ਕਰਕੇ ਮਨ ਦੀ ਮਨੋਕਾਮਨਾ ਪੂਰਨ ਕਰਦੇ। ਇਹ ਮਾਂ ਗਾਇਤਰੀ ਹੈ, ਕਿਉਂਕਿ ਗਾਇਤਰੀ ਮਾਂ ਦਾ ਜ਼ਿਕਰ ਵੀ ਕੀਤਾ ਹੈ, ਕਿਉਂਕਿ ਮਾਂ ਗਾਇਤਰੀ, ਮਾਂ ਲਕਸ਼ਮੀ, ਮਾਂ ਸਰਸਵਤੀ, ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਆ ਕਰਕੇ ਆਸ਼ੀਰਵਾਦ ਦਿੰਦੀਆਂ, ਸਾਡੇ ਮਨ ਦੇ ਭਾਵ ਪੂਰਨ ਕਰਦੀਆਂ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨਵਰਾਤਰੇ ਜਿਹੜੇ ਕੀ ਹੈ ਸ਼ੁਰੂ ਹੋ ਚੁੱਕੇ ਨੇ ਤੇ ਅੱਜ ਜਾਣਾਂਗੇ ਨੌ ਨਵਰਾਤਰੇ ਕਿਸ ਤਰ੍ਹਾਂ ਮਨਾਏ ਜਾਣਗੇ, ਕਿਸ ਤਰ੍ਹਾਂ ਦੇ ਉਪਾਅ ਕੀਤੇ ਜਾਣਗੇ ਤੇ ਕਿਸ ਤਰ੍ਹਾਂ ਮਹਾਮਾਈ ਨੂੰ ਪ੍ਰਸੰਨ ਕੀਤਾ ਜਾਏਗਾ ਤੇ ਕਿਹੜੀ ਕਿਹੜੀ ਨੌ ਸ਼ਕਤੀਆਂ ਕਿਹੜੀਆਂ ਹਨ। ਤੇ ਮੇਰੇ ਨਾਲ ਇਸ ਵਕਤ ਜੁੜ ਚੁੱਕੇ ਨੇ ਪੁਰੋਹਿਤ ਨਿਤਿਨ ਜੀ। ਨਿਤਿਨ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਹਰਿ ਓਮ। ਸਰਵ ਮੰਗਲ ਮਾਂਗਲੇ ਸ਼ਿਵੇ ਸਰਵਾਰਥ ਸਾਧਿਕੇ ਸ਼ਰਣੇ ਤ੍ਰਯੰਬਕੇ ਗੌਰੀ ਨਾਰਾਇਣੀ ਨਮਸਤੁਤੇ। ਜਿੱਦਾਂ ਕਿ ਤੁਸੀਂ ਪੁੱਛਿਆ ਹੈ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਯੁਵਮ ਬੇਰੀ Ludhiana Live ਤੋਂ। ਮਾਂ ਦੇ ਨਵਰਾਤਰੇ ਚੱਲ ਰਹੇ ਹੈ, ਮਾਂ ਕੇ ਨਵਰਾਤਰ, ਪਾਵਨ ਪਵਿੱਤਰ ਨਵਰਾਤਰੇ। ਪ੍ਰਥਮ ਸ਼ੈਲਪੁਤਰੀ ਚ ਦੁਤੀਯਮ ਬ੍ਰਹਮਚਾਰਿਣੀ, ਤ੍ਰਿਤੀਯਮ ਚੰਦਰਘੰਟੇਤੀ ਕੁਸ਼ਮਾਂਡੇਤੀ ਚਤੁਰਥਕਮ, ਪੰਚਮ ਸਕੰਦਮਾਤੇਤੀ ਖਸ਼ਟਮ ਕਾਤਿਆਇਨੀ, ਸਪਤਮ ਕਾਲਰਾਤਰੀਤੀ ਮਹਾਗੌਰੀਤੀ ਚਾਸ਼ਟਮਮ। ਮਾਂ ਭਗਵਤੀ ਦੇ ਪਾਵਨ ਪਵਿੱਤਰ ਨਵਰਾਤਰੇ, ਪਹਿਲਾ ਮਾਂ ਦਾ ਨਵਰਾਤਰਾ, ਪ੍ਰਥਮ ਸ਼ੈਲਪੁਤਰੀ, द्वितीयम ब्रह्मचारिणी, ब्रह्मचारिणी जो आज का दिन पावन दिन, तृतीयम चंद्रघंटेति कुष्मांडेति चतुर्थकम, पंचम स्कंदमातेति खष्टम कात्यायनी, सप्तम कालरात्रीति महागौरीति चाष्टम, नवम सिद्धाती नव दुर्गा प्रकीर्तिता। ये पावन पवित्र नवरात्रे, एक एक नवरात्रे माँ के जो आपको शुभ आशीष, आपकी मन की मनोकामनाओं को पूर्ण करने वाले हैं। यही है पावन पवित्र नवरात्रि, यही नाम संख्या है इनकी, जो कि देवी माँ प्रत्येक जीव को प्रसन्न हो करके शुभ आशीष देती है और मन की मनोकामनाएं पूर्ण कर देती है।
ਪੰਡਿਤ ਜੀ, ਜਿਸ ਤਰ੍ਹਾਂ ਨਵਰਾਤਰੇ ਦੀ ਸ਼ੁਰੂਆਤ ਕਿੱਥੋਂ ਹੋਈ ਤੇ ਨੌ ਸ਼ਕਤੀਆਂ, ਨੌ ਜਿਹੜੀ ਸ਼ਕਤੀਆਂ ਨੇ, ਐਸੇ ਕਿਹੜੀਆਂ ਸ਼ਕਤੀਆਂ ਨੇ?
ਨੌ ਸ਼ਕਤੀਆਂ ਜਿਹੜੀਆਂ ਕਿ ਤੁਸੀਂ ਆਲ ਪ੍ਰਥਮ ਸ਼ੈਲਪੁੱਤਰੀ, ਦੁਤੀਯਮ ਬ੍ਰਹਮਚਾਰਣੀ, ਤ੍ਰਿਤੀਯਮ ਚੰਦਰਘੰਟੀ ਤੇ ਕੁਸ਼ਮਾਂਡੀ ਤੇ ਚਤੁਰਥਕਮ, ਇਹ ਮਾਂ ਭਗਵਤੀਆਂ ਦੇ ਨਾਮ ਨੇ। ਇਸ ਨਾਮਾਂ ਤੋਂ ਪਵਿੱਤਰ, ਜਿਵੇਂ ਸ਼ੈਲਪੁੱਤਰੀ ਹਿਮਸ਼ਿਖਾ, ਹਿਮਾਚਲ ਸੁਤਾ ਸ਼ੈਲਪੁੱਤਰੀ ਹੋ ਗਈ, ਦੁਤੀ ਬ੍ਰਹਮਚਾਰਣੀ ਮਾਂ ਭਗਵਤੀ ਹੋ ਗਈ, ਤ੍ਰਿਤੀਯਮ ਚੰਦਰਘੰਟੇ ਤੇ ਕੁਸ਼ਮਾਂਡੀ ਚਤੁਰਥਕਮ। ਇਹ ਨੌ ਦਾਤਰੀਆਂ ਨੇ ਜਿਹੜੀਆਂ ਕਿ ਬੜੀ ਵਿਖਿਆਤ ਨੇ ਮਾਂ ਨੇ, ਜਿੰਦਾ ਕਿ ਅੱਜ ਨਵਰਾਤਰੇ ਦੇ ਰੂਪ ਦੇ ਇਸ ਪੂਜਨ ਕੀਤਾ ਜਾਂਦਾ ਹੈ। ਦੋ ਪ੍ਰਕਾਰ ਦੇ ਚੈਤਰ ਮਾਸ ਦੇ ਨਵਰਾਤਰੇ ਔਰ ਅਸ਼ਵਿਨ ਮਾਸ ਦੇ ਨਵਰਾਤਰੇ, ਜਿਹੜੇ ਬੜੇ ਹੀ ਪੂਜਨ ਯੋਗ ਨੇ, ਜਿਹੜੇ ਅੱਸੂ ਦੇ ਨਰਾਤੇ ਹੁਣ ਪੰਜਾਬੀ 'ਚ ਕਹਿੰਦੇ ਆ, ਉਹ ਚੱਲ ਰਹੇ ਨੇ। ਅਸ਼ਵਿਨ ਮਾਸ ਕੇ ਨਵਰਾਤਰੇ ਯਹੀ ਸ਼ੁਭ ਆਸ਼ੀਸ਼ ਕੋ ਦੇਣੇ ਵਾਲੇ ਹੈ।
ਪੰਡਿਤ ਜੀ, ਕਿਹੜੇ ਕਿਹੜੇ ਉਪਾਏ ਸਾਨੂੰ ਕਰਨੇ ਚਾਹੀਦੇ ਆ ਜਿਸ ਨਾਲ ਮਾਂ ਭਗਵਤੀ ਪ੍ਰਸੰਨ ਹੋ?
ਮਾਂ ਨੂੰ ਪ੍ਰਸੰਨ ਕਰਨ ਲਈ ਸਭ ਤੋਂ ਪਹਿਲਾਂ ਹੈ ਸਵੱਛ ਨਿਰਮਲ ਇਸ਼ਨਾਨ ਕਰਕੇ, ਸ਼ੁੱਧ ਵਸਤਰ ਪਹਿਨ ਕੇ, ਮਾਂ ਨੂੰ ਮਨਾਉਣ ਲਈ ਸ਼ੁੱਧ ਆਸਨ, ਜਿਸ ਵੀ ਮੰਤਰ ਦਾ ਜਾਪ ਕਰ ਸਕਦੇ ਹੋ, ਓਮ ਮੰਤਰ ਕਾ ਜਾਪ ਕਰੋ ਜਾਂ ਓਮ ਏਮ ਹਰੀਮ ਕਲੀਮ ਚਾਮੁੰਡਾਈ ਵਿੱਚੇ, ਇਸ ਮੰਤਰ ਦਾ ਜਾਪ ਕਰੋ, ਮਾਂ ਪ੍ਰਸੰਨ ਹੋ ਕਰਕੇ ਵਰਦਾਨ ਦੇ ਦਿੰਦੀ ਹੈ। ਜੇ ਤੁਹਾਡੇ ਮਨ 'ਚ ਕਿਸੇ ਪ੍ਰਕਾਰ ਦੀ ਭਾਵ ਹੈ, ਓਮ ਦੁਮ ਦੁਰਗਾਏ ਨਮਾ, ਇਸ ਮੰਤਰ ਦਾ ਜਾਪ ਕਰੋ, ਦੁਰਗਾ ਚਾਲੀਸਾ ਦਾ ਜਾਪ ਕਰੋ। ਜਿਸ ਪ੍ਰਕਾਰ ਜਿਸ ਨੇ ਵੀ ਇਸ ਮੰਤਰਾਂ ਦੇ ਨਾਲ ਮਾਂ ਨੂੰ ਮਨਾਇਆ, ਮਾਂ ਨੇ ਉਹਦੀ ਪੁਕਾਰ ਸੁਣੀ ਔਰ ਸੁਣ ਕਰਕੇ ਉਹਨੂੰ ਵਰਦਾਨ ਵੀ ਦਿੱਤਾ ਹੈ।
ਕਿਹਾ ਜਾਂਦਾ ਕਿ ਮਾਂ ਜਿਸ ਤੋਂ ਨਾਰਾਜ਼ ਹੁੰਦੀ ਹੈ, ਨੌਵੀਂ ਨਵਰਾਤਰੇ, ਜਿਹੜੇ ਕਿ ਨੌ ਵਾਰੀ ਜਿਹੜਾ ਵੀ ਇਸ ਨਵਰਾਤਰੇ ਦੇ ਵਿੱਚ ਮੇਰੇ ਮੰਦਰ ਆਉਂਦਾ ਹੈ, ਸੱਚੇ ਦਿਲ ਨਾਲ, ਸੱਚੇ ਭਾਵ ਨਾਲ ਮੇਰੀ ਆਰਾਧਨਾ ਕਰਦਾ ਹੈ ਤੇ ਉਸ ਤੋਂ ਜਿੰਨੇ ਵੀ ਪਾਪ ਹੁੰਦੇ ਮੈਂ ਧੋ ਲੈਂਦੇ ਸਰ।
ਇਹ ਬਿਲਕੁਲ ਸਹੀ ਹੈ। ਦੇਖੋ ਯੋਵਨ ਜੀ, ਜਿਸ ਪ੍ਰਕਾਰ ਮਾਤਾ ਦਾ ਪੂਜਨ ਨਿਰਮਲ ਮਨ ਨਾਲ ਕਰੋ, ਸ਼ੁੱਧ ਵਿਚਾਰਾਂ ਨਾਲ ਕਰੋ। ਦੇਖੋ, ਦੁਰਗ ਹਮਾਰੇ ਦੁਰਗੁਣ ਵਿਚਾਰਾਂ ਨੂੰ ਦੂਰ ਕਰਨ ਵਾਲੀ ਦੁਰਗਾ ਮਾਤਾ ਹੈ, ਕਿਉਂਕਿ ਓਮ ਦੁਰਗਾ ਦੁਮ ਦੁਰਗਾਏ ਨਮਾ ਸਾਡੇ ਦੁਰਗੁਣਾਂ ਨੂੰ ਦੂਰ ਕਰਦੀ ਹੈ। ਮਨ ਵਿੱਚ ਕਿਸੇ ਪ੍ਰਕਾਰ ਦਾ ਕਪਟ, ਨਿਸ਼ਕਪਟ ਹੋ ਕਰਕੇ ਮਾਂ ਨੂੰ ਮਨਾਓ ਔਰ ਕਿਸੇ ਪ੍ਰਕਾਰ ਦਾ ਮਲੇਸ਼ ਨਹੀਂ ਹੋਣਾ ਚਾਹੀਦਾ। ਵਿਚਾਰ ਤੁਹਾਡੇ ਸ਼ੁੱਧ ਹੋਣੇ ਚਾਹੀਦੇ ਹੈ। ਜੋ ਵੀ ਤੁਸੀਂ ਪਰਮਾਤਮਾ ਤੋਂ ਜਾਂ ਮਾਂ ਭਗਵਤੀ ਤੋਂ ਮੰਗੋ, ਮਾਂ ਭਗਵਤੀ ਤੁਹਾਡੀ ਮਨ ਦੀ ਮਨੋਕਾਮਨਾ ਅਵਸ਼ਯ ਮੇਂ ਪੂਰੀ ਕਰੇਗੀ। ਮਾਂ ਭਗਵਤੀ ਸਭ ਤੋਂ ਪਹਿਲਾਂ ਇਹ ਨਵਰਾਤਰੇ ਜਿਹੜੇ ਨੌ ਰਾਤਰੀਆਂ, ਮਾਂ ਦੀ ਬੜੀ ਪਾਵਨ ਪਵਿੱਤਰ ਨਵਰਾਤਰੀਆਂ ਹੈ, ਨੌ ਰਾਤਰੀ ਜਿਹੜੇ ਮਾਂ ਨੂੰ ਬੜੀ ਹੀ ਪਸੰਦ ਹੈ।
ਜਿਸ ਵੀ ਕਿਸੇ ਭਾਵ ਨਾਲ ਨੌ ਰਾਤਰੀ, ਯਾਨੀ ਨਵਰਾਤਰ ਦਾ ਪਹਿਲਾ ਹੀ ਮਤਲਬ ਇਹੀ ਹੈ ਨੌ ਰਾਤਰੀ। ਰਾਤਰੀ ਨੂੰ ਬੈਠ ਕਰਕੇ ਓਮ ਏਮ ਹਰੀਂ ਕਲਿੰਗ ਚਾਮੁੰਡਾਈ ਵਿੱਚੇ ਇਸ ਮੰਤਰ ਦਾ ਜਾਪ ਕਰੋ, ਨਿਸ਼ਕਪਟ ਹੋ ਕਰਕੇ, ਸ਼ੁੱਧ ਭਾਵ ਨਾਲ। ਜਿਸ ਪ੍ਰਕਾਰ ਅੱਜ ਕੱਲ੍ਹ ਤਾਂ ਲੋਕੀ ਹੁਣ ਨਾਰੀਅਲ ਲੈ ਕੇ, ਚੁੰਨੀ ਲੈ ਕੇ, ਫੁੱਲ ਲੈ ਕੇ ਮਾਂ ਨੂੰ ਚੜ੍ਹਾਉਣ ਚਾਹੁੰਦਾ ਹੈ। ਮੈਂ ਤਾਂ ਕਹਿੰਦਾ ਆਪਣੇ ਮਨ ਨੂੰ ਚੜ੍ਹਾਓ, ਆਪਣੇ ਮਨ ਦੇ ਭਾਵ ਮਾਤਾ ਨੂੰ ਸਮਰਪਿਤ ਕਰੋ। ਆਹ ਮਾਂ ਲਕਸ਼ਮੀ ਹੈ, ਮਾਂ ਸਰਸਵਤੀ ਹੈ, ਇਹ ਮਨ ਦੀਆਂ ਸਭ ਮਨੋਕਾਮਨਾ ਪੂਰਨ ਕਰਦੀਆਂ। ਇਸ ਪ੍ਰਕਾਰ ਨੌ ਦੇਵੀਆਂ ਨੂੰ ਮਿਲਣ ਵਾਸਤੇ ਸਭ ਦੇਵ, ਦੇਵੀ ਦੇਵਤੇ ਨੀਚੇ ਆ ਜਾਂਦੇ ਹੈ ਔਰ ਸਭ ਆ ਕਰਕੇ ਮਨ ਦੀ ਮਨੋਕਾਮਨਾ ਪੂਰਨ ਕਰਦੇ। ਇਹ ਮਾਂ ਗਾਇਤਰੀ ਹੈ, ਕਿਉਂਕਿ ਗਾਇਤਰੀ ਮਾਂ ਦਾ ਜ਼ਿਕਰ ਵੀ ਕੀਤਾ ਹੈ, ਕਿਉਂਕਿ ਮਾਂ ਗਾਇਤਰੀ, ਮਾਂ ਲਕਸ਼ਮੀ, ਮਾਂ ਸਰਸਵਤੀ, ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਨੂੰ ਆ ਕਰਕੇ ਆਸ਼ੀਰਵਾਦ ਦਿੰਦੀਆਂ, ਸਾਡੇ ਮਨ ਦੇ ਭਾਵ ਪੂਰਨ ਕਰਦੀਆਂ। ਯੁਵਮ ਜੀ, ਤੁਸੀਂ ਵੀ ਇਸ ਮਾਂ ਨੂੰ ਮਨਾਉਣ ਲਈ ਆਪਣੇ ਆਪਣੇ ਭਾਵ ਰੱਖੋ, ਆਪਣੇ ਆਪ ਨੂੰ ਮਾਂ ਦੇ ਚਰਨਾਂ ਵਿੱਚ ਬੈਠ ਕਰਕੇ, ਸਮਰਪਿਤ ਹੋ ਕਰਕੇ, ਸ਼ੁੱਧ ਮਨ ਨਾਲ ਪਾਠ ਕਰਦੇ ਹੋਏ, ਚਾਹੇ ਸੁਬਹ ਚਾਹੇ ਸ਼ਾਮ, ਪ੍ਰਾਤःਕਾਲੀਨ ਹੋ ਸਕੇ ਜਾਂ ਸਾਇੰਕਾਲੀਨ ਹੋ ਸਕੇ, ਜਾਂ ਸਾਇੰਕਾਲੀਨ ਹੋ ਜਾਏ ਤਾਂ ਜ਼ਿਆਦਾ ਵਧੀਆ, ਕਿਉਂਕਿ ਸਾਇੰਕਾਲੀਨ ਮਾਂ ਪ੍ਰਸੰਨ ਹੋਤੀ ਹੈ ਔਰ ਵਰਦਾਨ ਦਿੰਦੀ ਹੈ ਆਪਣੇ ਬੱਚਿਆਂ ਨੂੰ। ਬੱਚੇ ਪ੍ਰਸੰਨ ਹੋ ਕਰਕੇ ਝੋਲੀਆਂ ਭਰ ਕੇ ਜਾਂਦੇ ਹੈ। ਆਜ ਹਰ ਜਗਤ ਦੇ ਵਿੱਚ ਔਰ ਦੇਸ਼ ਵਾਸੀ ਪਰ ਮਾਂ ਭਗਵਤੀ ਦੀ ਹਰ ਹਰ ਪਾਸੇ ਗੂੰਜ ਹੀ ਗੂੰਜ ਦਿਖਾਈ ਦੇ ਰਹੀ ਹੈ। ਜੇ ਮਾਂ ਦੇ ਕੋਲੋਂ ਸ਼ਕਤੀ ਹੈ ਤੇ ਮਾਂ ਦੇ ਕੋਲੋਂ ਮੰਗਣ ਜਾਂਦੇ ਹੈ, ਦਰ ਦਰ ਝੋਲੀਆਂ ਭਰ ਭਰ ਕੇ ਮਾਂ ਦੇ ਕੋਲ ਦਰਬਾਰ ਤੋਂ ਵਾਪਸ ਆਉਂਦੇ। ਆਓ ਤੁਹਾਨੂੰ ਅਸੀਂ ਮਾਂ ਆਪਣੀ ਭਗਵਤੀ ਨਾਲ ਮਿਲਵਾਈਏ, ਜਿਹੜੀ ਮਾਂ ਦਾ ਦੂਰੋਂ ਦੂਰੋਂ ਲੋਕੀ ਆ ਕਰਕੇ ਉਹਨਾਂ ਦਾ ਨਤਮਸਤਕ ਹੋ ਕੇ ਉਹਨਾਂ ਦਾ ਆਸ਼ੀਰਵਾਦ ਲੈਂਦੇ ਹੈ। ਇਹ ਸਾਡੀ ਦੇਵੀ ਮਾਂ ਸ਼੍ਰੀ ਵਿਸ਼ਨੂੰ ਮੰਦਿਰ, ਨਿਊ ਆਪਣਾ ਮਾਧੋਪੁਰੀ ਇਸਲਾਮੀਆ ਸਕੂਲ, ਇਹ ਬਹੁਤ ਹੀ ਪੁਰਾਣਾ ਪ੍ਰਾਚੀਨ ਮੰਦਿਰ ਹੈ ਸਾਡਾ। ਇਹ ਮਾਂ ਦੇਵੀ ਦੇ ਅੱਗੇ 9 ਦਿਨ, ਜਾਂ ਮੈਂ ਤਾਂ ਕਹਿੰਦਾ 9 ਦਿਨ ਆ ਕਰਕੇ ਜਾਂ 13 ਦਿਨ ਆ ਕਰਕੇ ਜੋ ਵੀ ਮਾਂ ਦੇ ਅੱਗੇ ਪ੍ਰਾਰਥਨਾ ਕਰਦਾ ਹੈ, ਮਾਂ ਉਹਦੀ ਮਨ ਦੀ ਮਨੋਕਾਮਨਾ ਪੂਰਨ ਕਰਦੀ ਹੈ। ਮੈਂ ਤਾਂ ਕਹਿੰਦਾ ਬੰਦਾ ਆ ਕੇ ਤੇ 43 ਦਿਨ ਮੱਥਾ ਟੇਕੇ, ਜੋ ਆਪਣੀ ਮਨ ਦੀ ਸੁਗਾਤ ਹੈ, ਮਨ ਦੇ ਭਾਵ ਲੈ ਕਰਕੇ ਆਂਦਾ ਹੈ, ਉਹਦੇ ਮਨ ਦੇ ਜੋ ਮਨੋਕਾਮਨਾ ਅਵਸ਼ਯ में पूर्ण होती है, क्योंकि माँ भगवती सर्वस्वरूपे सर्वेशे सर्वशक्ति समन्विते भय भयस्त्राहिनो देवी दुर्गे देवी नमस्तुते। माँ भगवती ਮਨ ਦੀ ਮਨੋਕਾਮਨਾ ਪੂਰਨ ਕਰੇ, ਕਿਉਂਕਿ ਰਾਜ ਦੁਆਰੇ ਮਹਾਲਕਸ਼ਮੀ ਵਿਜਇਆ ਸਰਵਤਾ ਸਥਿਤਾ, ਰਕਸ਼ਾਹੀਨਮ ਤੂ ਯਸਥਾਨਮ ਵਰਜਿਤਮ ਕਵਚੇਨ ਤੂ। ਆਪਣੇ ਬੱਚੇ ਦਾ ਬਾਲ ਬਾਂਕਾ ਨਹੀਂ ਹੋਣ ਦਿੰਦੀ। ਉਹ ਕਹਿੰਦੇ, ਮੈਂ ਬਾਲਕ ਤੂੰ ਮਾਤਾ ਸ਼ੇਰਾ ਵਾਲੀ। ਇਹ ਮਾਂ ਦੇ ਅੱਗੇ ਪ੍ਰਾਰਥਨਾ ਕਰੋ, ਆਪਣੇ ਭਾਵ ਰੱਖੋ, ਤੁਹਾਡੀ ਮਨ ਦੀ ਭਾਵਨਾ ਮਾਂ ਭਗਵਤੀ ਅਵਸ਼ਯ में ਪੂਰੀ ਕਰੇਗੀ।
ਨਿਤਿਨ ਜੀ, ਇੱਕ ਹੋਰ ਸਵਾਲ ਹੈ, ਜਿਹੜੇ ਕਿ ਆਫਿਸਰ, ਆਰਮੀ ਆਫਿਸਰ ਹੁੰਦੇ ਆ ਜਾਂ ਸਰਕਾਰੀ, ਜਿਹੜੇ ਆਪਣੇ ਘਰ ਤੋਂ ਦੂਰ ਹੁੰਦੇ ਆ, ਵਿਦੇਸ਼ ਬੈਠੇ ਹੁੰਦੇ ਆ, ਉਹ ਬੱਚੇ, ਉਹ ਵਿਅਕਤੀ, ਉਹ ਕਿਸ ਤਰ੍ਹਾਂ ਮਾਂ ਦੀ ਉਪਾਸਨਾ ਕਰਨ?
ਉਹ ਅਗਰ ਚਾਹਣ ਤੇ 1 ਮਿੰਟ ਵਾਸਤੇ ਵੀ, ਕਿਉਂਕਿ ਸਾਡੇ ਕੋਲ 24 ਘੰਟੇ ਹੈ, 24 ਘੰਟੇ ਕਹਿੰਦੇ 24 ਘੰਟਿਆਂ ਦੇ ਵਿੱਚੋਂ ਅਸੀਂ 1 ਮਿੰਟ ਵੀ ਅਗਰ ਉਸ ਮਾਂ ਨੂੰ ਸੱਚੇ ਮਨ ਨਾਲ ਧਿਆਈਏ, ਖੜੇ ਹੋ ਕਰਕੇ ਅਗਰ ਪ੍ਰਾਰਥਨਾ ਕਰੀਏ, ਜਿਸ ਵੀ ਸਥਿਤੀ ਵਿੱਚ ਆ ਤੁਸੀਂ ਮਾਂ ਨੂੰ, ਭਗਵਤੀ ਨੂੰ ਮਨਾਓ, ਓਮ ਦੇ ਮੰਤਰ ਦਾ ਉਚਾਰਨ ਕਰੋ, ਓਮ ਏਮ ਹਰੀਂ ਕਲਿੰਗ ਚਾਮੁੰਡਾਈ ਵਿੱਚੇ, ਇਸ ਮੰਤਰ ਦਾ ਜਾਪ ਕਰੋ, ਤੁਹਾਡੀ ਨਿਸੰਦੇਹ ਮਨੋਕਾਮਨਾ ਪੂਰਨ ਹੋਣਗੀ। ਕਿਉਂਕਿ ਉਹਨੂੰ ਮੰਦਰ ਜਾਣ ਦੀ ਲੋੜ ਨਹੀਂ, ਕਿਉਂਕਿ ਜਿਹੜੇ ਮਿਲਟਰੀ ਆਫੀਸਰ ਹੈ ਜਾਂ ਬਿਜ਼ਨਸ ਵਿੱਚ ਬੈਠੇ ਹੈ ਜਾਂ ਕੋਈ ਦੂਰ ਦੁਰਾਰ ਦੇਸ਼ ਆਪਣੇ ਘਰ ਤੋਂ ਦੂਰ ਬਿਜ਼ਨਸ ਕਰਨ ਲਈ ਜਾਂਦੇ ਜਾਂ ਜੌਬ ਕਰਨ ਲਈ ਜਾਂਦੇ, ਉਹਨਾਂ ਨਾਲ ਬੜਾ ਮੁਸ਼ਕਿਲ ਹੈ। ਉਹ ਉੱਠਦੇ ਬੈਠਦੇ ਚਲਦੇ ਫਿਰਦੇ ਆਪਣੇ ਮਨ ਦੇ ਭਾਵ ਦੇ ਨਾਲ ਓਮ ਏਮ ਹਰੀਂ ਕਲਿੰਗ ਚਾਮੁੰਡਾਈ ਵਿੱਚੇ ਇਸ ਮਹਾਮੰਤਰ ਦਾ ਪਾਠ ਕਰਨ, ਮਾਂ ਭਗਵਤੀ ਅਵਸ਼ਯ ਮੇਵ ਉਹਦੀ ਮਨੋਕਾਮਨਾ ਪੂਰਨ ਕਰਨਗੇ। ਇਹ ਸਾਡਾ ਵਿਸ਼ਵਾਸ ਹੀ ਨਹੀਂ, ਸਾਡੇ ਬਜ਼ੁਰਗਾਂ ਨੇ ਦੱਸਿਆ ਹੋਇਆ ਮਹਾਮੰਤਰ ਹੈ, ਉਹਨਾਂ ਨੂੰ ਉਹਨਾਂ ਦੇ ਬਜ਼ੁਰਗਾਂ ਨੇ ਦੱਸਿਆ ਹੈ। ਔਰ ਇਹ ਮੰਤਰ ਵਿੱਚ ਐਸੀ ਪਾਵਰ ਹੈ, ਐਸੀ ਸ਼ਕਤੀ ਹੈ। ਅੱਜ ਤੁਸੀਂ ਸਾਰਾ ਦੇਖੋ, ਸਾਰਾ ਵਰਲਡ ਭਗਵਤੀ ਦੇ ਨਾਮ ਦੇ ਨਾਲ ਔਰ ਓਮ ਦੇ ਮੰਤਰ ਦੇ ਨਾਲ ਮਾਂ ਸ਼ਕਤੀ, ਇਤਨੀ ਤਾਕਤ ਹੈ, ਇਤਨੀ ਊਰਜਾ ਹੈ ਇਸ ਮੰਤਰ ਦੇ ਵਿੱਚ, ਮਾਂ ਭਗਵਤੀ ਅਵਸ਼ਯ ਉਹਦੀ ਮਨੋਕਾਮਨਾ ਪੂਰਨ ਕਰਦੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਡਿਤ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਨਵਰਾਤਰੇ ਜਿਹੜੇ ਕੀ ਹੈ, ਨੌ ਨਵਰਾਤਰੇ, ਨੌ ਰਾਤਰੀ ਨਵਰਾਤਰੇ ਜਿਹੜੇ ਕੀ ਹੈ ਲਗਾਤਾਰ ਚੱਲ ਰਹੇ ਨੇ ਤੇ ਤੁਸੀਂ ਵੀ ਜੇਕਰ ਇਸ ਮੰਤਰ ਦਾ ਉਚਾਰਨ ਕਰੋਗੇ, ਤੁਹਾਡੀ ਵੀ ਜਿਹੜੀ ਕੀ ਮਨੋਕਾਮਨਾ ਜਿਹੜੀ ਕੀ ਹੈ ਪੂਰੀ ਹੋਵੇਗੀ। ਸਾਨੂੰ ਕਮੈਂਟ ਸੈਕਸ਼ਨ ਵਿੱਚ ਜੈ ਮਾਤਾ ਦੀ ਲਿਖਣਾ ਨਾ ਭੁੱਲਿਓ। ਜੈ ਮਾਤਾ ਦੀ। ਜੁੜਿਓ Ludhiana Live ਦੇ ਨਾਲ, ਸੇਵਾ ਸਿੰਘ ਜੀ ਨਾਲ ਯੂਮ ਰਿਪੋਰਟ। ਧੰਨਵਾਦ।